ਇੱਕ ਵਾਰ ਫਿਰ ਮੇਰੇ ਵੱਲੋਂ ਮਾਨ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ। ਮਾਨ ਸਾਹਿਬ ਦੀ ਘੁੱਗਣ ਵਾਲੀ ਚੇਅਰ, ਪਰ ਘੁੱਗਦੀ ਨਹੀਂ ਇਹ। ਇਸ ਪਲ ਦਾ ਇੰਤਜ਼ਾਰ ਹਰੇਕ ਕਿਸਾਨ ਨੂੰ ਹੁੰਦਾ ਹੈ। ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਬੀਜ ਦੀ ਲੋੜ ਹੈ ਜਾਂ ਕੋਈ ਕੀਟਨਾਸ਼ਕ ਦਵਾਈ ਦੀ ਲੋੜ ਹੈ ਤਾਂ ਤੁਸੀਂ ਆਓ ਤੇ ਮਾਨ ਸਾਹਿਬ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
ਗੱਲਾਂ ਕਰੀ ਜਾਂਦੇ ਸੀ, ਲਾਲਚ ਲੱਗੇ ਪਏ ਆ।
ਨਹੀਂ ਨਹੀਂ, ਸਹੀ ਗੱਲ ਆ ਬਈ, ਆਈਂ ਜ਼ਿੰਦਗੀ ਲੰਘ ਜਾਂਦੀ ਆ।
ਹਾਂਜੀ ਹਾਂਜੀ, ਇਹ ਤਾਂ ਹੈ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ video 'ਚ। ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ vlog ਬਣਾ ਰਹੇ ਹਾਂ। ਹੋਰ ਫਿਰ ਕੈਸੇ ਹੋ?
ਵਧੀਆ ਜੀ।
ਝੋਨਾ ਕਿਵੇਂ ਰਿਹਾ? ਵਧੀਆ। ਤੇ ਬਾਕੀ ਬਈ ਸਾਡੇ ਪਿੰਡ ਸਪਰੇਅ ਦੀ ਦੁਕਾਨ ਖੁੱਲ ਗਈ ਹੈ, ਜੇ ਕਿਸੇ ਨੇ ਕੋਈ ਲੋੜ ਹੋਵੇ ਤਾਂ ਤੁਸੀਂ ਮਤਲਬ ਸਾਡੇ ਪਿੰਡੋਂ ਸਪਰੇਅ ਲੈ ਸਕਦੇ ਹੋ। ਬਾਕੀ ਆਪਾਂ ਨੰਬਰ ਨੰਬਰ ਪਾਵਾਂਗੇ, ਜਾਂਦੇ ਹਾਂ ਦੁਕਾਨ ਤੇ ਜੇ ਮਾਨ ਸਾਹਿਬ ਹੋਏ ਤਾਂ। ਮੇਰੇ ਕਣੀਆਂ ਮਾਨ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ। ਦਵਿੰਦਰ ਸਿੰਘ ਮਾਨ, ਪਿੰਡ ਆਧਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ। ਕਿਸੇ ਆਸੇ-ਪਾਸੇ ਦੇ ਪਿੰਡਾਂ ਵਾਲਿਆਂ ਨੂੰ ਵੀ ਲੋੜ ਹੈ ਤਾਂ ਤੁਸੀਂ ਸਾਡੇ ਪਿੰਡੋਂ ਆਸਾਨੀ ਨਾਲ ਸਪਰੇਅ ਲਿਜਾ ਸਕਦੇ ਹੋ ਜਾਂ ਕੁਝ ਹੋਰ ਚੀਜ਼ ਦੀ ਵੀ ਲੋੜ ਹੈ। ਹੋਰ ਲੱਡੂ ਕਿੱਧਰ ਗਿਆ?
ਠੀਕ ਹੈ ਜੀ, ਵਧੀਆ ਜੀ।
ਉਹ ਵੱਟਾ ਪਾਉਣ ਗਏ ਆ।
ਅੱਛਾ, ਹੋਰ ਘਰੇ ਠੀਕ ਹੈ ਸਾਰੇ?
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ।
ਕੀ ਰਾਏ ਕਰੀ ਜਾਂਦੇ ਸੀ?
ਅਸੀਂ ਕਰਦੇ
ਉਹ ਗੱਲਾਂ ਹੀ ਕਰਦੇ ਸੀ।
ਅੱਛਾ, ਹੋਰ ਠੀਕ ਹੈ?
ਹਾਂਜੀ, ਉਹ ਬਾਹਰ ਗੱਲਾਂ ਕਰੀ ਜਾਂਦੇ ਸੀ, ਲਾਲਚ ਲੱਗੇ ਪਏ ਆ।
ਚਲੋ ਭਾਈ। ਨਹੀਂ ਨਹੀਂ, ਸਹੀ ਗੱਲ ਆ ਬਾਈ, ਆਈਂ ਜ਼ਿੰਦਗੀ ਲੰਘ ਜਾਂਦੀ ਆ।
ਹਾਂਜੀ ਹਾਂਜੀ, ਇਹ ਤਾਂ ਹੈ।
ਹੋਰ ਵਧੀਆ?
ਠੀਕ ਹੈ ਜੀ, ਵਧੀਆ।
ਚਲੋ ਮਿਲਦੇ ਆ ਫਿਰ।
ਠੀਕ ਹੈ ਜੀ।
ਮੈਂ ਜਾਇਆ ਮੈਂ ਸਪਰੇਅ ਵਾਲੀ ਦੁਕਾਨ ਤੇ, ਮਾਨ ਸਾਹਿਬ ਨੂੰ ਵਧਾਈਆਂ ਦੇ ਅੱਗੇ। ਲਓ ਜੀ, ਆਪਾਂ ਪਹੁੰਚ ਗਏ ਮਾਨ ਸਾਹਿਬ ਦੀ ਦੁਕਾਨ ਤੇ, ਤੇ ਮਾਨ ਸਾਹਿਬ ਝੋਨਾ ਵਢਾ ਰਹੇ ਨੇ। ਵਾਹ ਵੀ ਵਾਹ, ਇਸ ਪਲ ਦਾ ਇੰਤਜ਼ਾਰ ਹਰੇਕ ਕਿਸਾਨ ਨੂੰ ਹੁੰਦਾ ਹੈ ਤੇ ਇਹੀ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਡੇ ਕਿਸਾਨ ਭਰਾਵਾਂ ਦੀ ਵਧੀਆ ਫਸਲ ਹੋਵੇ, ਚੰਗਾ ਝਾੜ ਹੋਵੇ, ਕਿਉਂਕਿ ਇਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੇ ਵਿਆਹ ਵੀ ਕਰਨੇ ਹੁੰਦੇ ਆ। ਤੇ ਆਹ ਮਾਨ ਸਾਹਿਬ ਦਾ ਨੰਬਰ ਹੈ ਜੀ, ਬਾਕੀ ਮੈਂ ਥੱਲੇ ਚਲਾ ਵੀ ਦਊਂਗਾ ਨੰਬਰ ਪਚਾਨਵੇਂ ਜ਼ੀਰੋ ਪੰਦਰਾਂ ਸਤਾਸੀ ਨੌ ਸੌ ਨੱਬੇ, ਮਾਨ ਪੈਸਟੀਸਾਈਡ। ਇੱਥੇ ਹਰ ਤਰ੍ਹਾਂ ਦੇ ਬੀਜ ਤੇ ਕੀਟਨਾਸ਼ਕ ਦਵਾਈਆਂ ਮਿਲਦੀਆਂ ਨੇ। ਤੇ ਜਿਹੜੀ ਇਹ ਦੁਕਾਨ ਹੈ ਜੀ, ਤੁਹਾਨੂੰ ਦੱਸ ਵੀ ਦਿੰਦੇ ਆ, ਜਦੋਂ ਆਪਾਂ ਵਰਕਸ਼ਾਪ ਤੋਂ ਨਹਿਰਾਂ ਤੋਂ ਆਦਰੀਆਂ ਨੂੰ ਆਉਣੇ ਆ ਤਾਂ ਪਿੰਡ ਦੇ ਜਿੱਥੋਂ ਮਤਲਬ ਪਿੰਡ ਸ਼ੁਰੂ ਹੁੰਦਾ ਸੱਜੇ ਹੱਥ ਦੁਕਾਨ ਆ, ਬਸ ਤੁਹਾਨੂੰ ਰੋਡ ਤੋਂ ਪਤਾ ਲੱਗ ਹੀ ਜਾਊਗਾ। ਤੇ ਜਦੋਂ ਆਉਣੇ ਆਪਾਂ ਸਹਿਣੇ ਖੜੇ ਕਰੀਓ, ਫਿਰ ਜਦੋਂ ਪਿੰਡ ਖਤਮ ਹੁੰਦਾ ਉਦੋਂ ਖੱਬੇ ਹੱਥ ਹੈ। ਆ ਜਾਓ, ਤੁਹਾਨੂੰ ਅੰਦਰੋਂ ਵੀ ਦੁਕਾਨ ਦਿਖਾ ਦਿੰਦੇ ਆ। ਮਾਨ ਸਾਹਿਬ ਚਲੋ ਅੱਜ ਬਿਜੀ ਨੇ।
ਇੱਕ ਵਾਰ ਫਿਰ ਮੇਰੇ ਵੱਲੋਂ ਮਾਨ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ। ਵਾਹ ਵੀ ਵਾਹ, ਬਹੁਤ ਵਧੀਆ ਤਰੀਕੇ ਨਾਲ ਬਣਾਈ ਹੋਈ ਹੈ। ਜੇ ਆਪਾਂ ਕੋਈ ਵੀ ਕੰਮ ਕਰਦੇ ਆ ਨਾ, ਤਾਂ ਉਹਨੂੰ ਜੇ ਸੋਹਣੇ ਤਰੀਕੇ ਨਾਲ ਕਰਿਆ ਜਾਵੇ ਤਾਂ ਸੋਹਣਾ ਵੀ ਲੱਗਦਾ ਹੈ ਤੇ ਵਾਹਿਗੁਰੂ ਉਸ ਕੰਮ 'ਚ ਬਰਕਤ ਵੀ ਪਾਉਂਦੇ ਨੇ। ਜਦੋਂ ਕੰਮ ਹੀ ਕਰਨਾ ਫਿਰ ਬੰਦਾ ਢੰਗ ਨਾਲ ਹੀ ਕਰੇ। ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਬੀਜ ਦੀ ਲੋੜ ਹੈ ਜਾਂ ਕੋਈ ਕੀਟਨਾਸ਼ਕ ਦਵਾਈ ਦੀ ਲੋੜ ਹੈ ਤਾਂ ਤੁਸੀਂ ਆਓ ਤੇ ਮਾਨ ਸਾਹਿਬ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਸਰਕਾਰ ਤੋਂ ਮਾਨਤਾ ਪ੍ਰਾਪਤ ਮਾਨ ਸਾਹਿਬ ਦੀ ਘੁੱਗਣ ਵਾਲੀ ਚੇਅਰ, ਪਰ ਘੁੱਗਦੀ ਨਹੀਂ ਇਹ। ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਕਣੀਆਂ ਫੁੱਲ ਦੁਆਵਾਂ ਜੀ, ਤੇ ਇਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਮਾਨ ਸਾਹਿਬ ਦਾ ਕੰਮ ਬਹੁਤ ਵਧੀਆ ਚੱਲੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਤੇ ਬਾਹਰੋਂ ਤੁਹਾਨੂੰ ਮੈਂ ਦਿਖਾਈ ਦਿੱਤਾ। ਬਸ ਆਹ ਰੋਡ ਹੈ ਜਿਹੜੀ ਇਹ ਜਾਂਦੀ ਸਿੱਧੀ ਮਲੋਟ ਨੂੰ, ਨਹਿਰਾਂ ਨੂੰ ਆਪਣੀਆਂ ਨੂੰ, ਤੇ ਆਹ ਜਾਂਦੀ ਹੈ ਸਿੱਧੀ ਸਹਿਣੇ ਖੇੜੇ ਨੂੰ, ਰੋਡ ਦੇ ਉੱਪਰ ਹੀ ਹੈ। ਆਓ ਤੇ ਖਰੀਦੋ, ਸੇਵਾ ਦਾ ਮੌਕਾ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਨੂੰ ਪਤਾ ਹੈ ਮਸ਼ੀਨਾਂ ਚੱਲੀ ਜਾਂਦੀਆਂ, ਕੰਮ ਪੂਰਾ ਜੋਰਾਂ ਸ਼ੋਰਾਂ ਤੇ ਹੈ। ਪਰ ਦੋ ਕੁ ਦਿਨ ਪਹਿਲਾਂ ਤੁਹਾਨੂੰ ਪਤਾ ਹੀ ਹੈ ਸਾਡੇ ਮਲੋਟ ਵੀ ਕਾਫੀ ਗੜੇ ਪਏ ਆ, ਪੰਜਾਬ ਦੇ ਹੋਰ ਥਾਵਾਂ ਤੇ ਵੀ ਗੜੇ ਪਏ ਆ। ਤੇ ਪਰਮਾਤਮਾ ਮਿਹਰ ਹੀ ਕਰੇ, ਹੁਣ ਫਸਲ ਪੱਕੀ ਪਈ ਹੈ, ਵੱਢੀ ਜਾਂਦੇ ਆ, ਤੇ ਇਹੋ ਜਿਹਾ ਕੁਝ ਨਾ ਹੋਵੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਆ। ਤੇ ਹੁਣ ਦੋ ਤਿੰਨ ਦਿਨ ਹੋ ਗਏ ਮੌਸਮ ਪੂਰਾ ਸਾਫ਼ ਹੁੰਦਾ ਹੈ, ਜਿਵੇਂ ਬਾਈ ਬਲਜਿੰਦਰ ਮਾਨ ਕਹਿੰਦੇ ਹੁੰਦੇ ਐਚ ਡੀ ਐਚ ਡੀ ਦਿਨ ਹੁੰਦਾ ਹੁਣ। ਚਲੋ ਇਹਦਾ ਫਾਇਦਾ ਵੀ ਹੈ। ਉਮੀਦ ਹੈ ਤੁਹਾਨੂੰ ਇਹ video ਪਸੰਦ ਆਈ ਹੋਣੀ ਹੈ। ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਰੱਬ ਰਾਖਾ।